STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਅੱਜ ਬਰਸੀ ਮਨਾਈ ਜਾ ਰਹੀ ਹੈ ਬਾਬਾ ਜੀ ਦੀ, ਉਸ ਸੰਬੰਧ ਕੀ ਕਹਿਣਾ ਚਾਹੁੰਦੇ? ਅੱਜ ਮੇਲਾ ਵੀ ਚੱਲ ਰਿਹਾ ਜੀ।
ਗੁਰੂ ਪਿਆਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਅੱਜ ਬਾਬਾ ਅਜੈਬ ਸਿੰਘ ਜੀ ਪਿੰਡ ਮੱਖਣਵਿੰਡੀ ਕਾਰ ਸੇਵਾ ਵਾਲੇ ਬਹੁਤ ਮਹਾਂਪੁਰਖ ਸਨ, ਜਿਹੜੇ ਅੱਜ ਤੋਂ ਕੁਝ ਦਿਨ ਪਹਿਲਾਂ ਆਪਣਾ ਸਰੀਰਕ ਚੋਲਾ ਛੱਡ ਕੇ ਇਹ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਪੰਜ ਤੱਤਾਂ ਵਿੱਚ ਲੀਨ ਹੋ ਗਏ। ਉਹਨਾਂ ਦੇ ਨਿਮਿਤ ਅੱਜ ਉਹਨਾਂ ਦਾ ਦੁਸਹਿਰਾ ਭਾਵ ਭੋਗ ਦੀ ਅਰਦਾਸ ਬੇਨਤੀ ਉਪਰੰਤ ਗੁਰੂ ਕੇ ਲੰਗਰ ਚੱਲ ਰਹੇ ਨੇ। ਹੋਰ ਬੜੀਆਂ ਸੇਵਾਵਾਂ, ਸ਼ਰਦਾਈਆਂ, ਜਲੇਬਾਂ ਦੇ ਲੰਗਰ, ਜਰਦਿਆਂ ਦੇ ਲੰਗਰ, ਲੱਸੀ ਦੇ ਲੰਗਰ। ਸੋ ਅੱਜ ਉਹਨਾਂ ਦਾ ਜੋ ਦਸਵੀਂ ਦਾ ਸਮਾਗਮ ਸੀ, ਉਹ ਅੱਜ ਜਿਹੜਾ ਸੀ ਉਹ ਇੱਥੇ ਹੋਇਆ ਵਾ ਮੱਖਣ ਮੰਡੀ ਵਿਖੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਸਰਦਾਰਾ ਸਿੰਘ ਜੀ ਨੂੰ ਦਸਤਾਰਬੰਦੀ ਕੀਤੀ ਗਈ ਆ, ਉਹ ਇਸ ਸਾਰੇ ਸੇਵਾ ਸਥਾਨਾਂ ਦੇ ਮੁਖੀ ਥਾਪੇ ਗਏ ਨੇ। ਸੋ ਸੰਤ ਅਜੈਬ ਸਿੰਘ ਜੀ ਕਾਰ ਸੇਵਾ ਵਾਲੇ ਬਾਬਾ ਜੀ ਨੂੰ ਜੋ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਉਹ ਵੀ ਪਹੁੰਚੀਆਂ ਨੇ। ਸੰਤ ਮਹਾਂਪੁਰਸ਼, ਕਾਰ ਸੇਵਾ ਵਾਲੇ ਮਹਾਂਪੁਰਖ ਬਹੁਤ ਦੂਰ ਦੂਰ ਤੋਂ ਚੱਲ ਕੇ ਪਹੁੰਚੇ ਨੇ। ਸੋ ਅਸੀਂ ਵੀ ਵੈਦ ਬਾਬਾ ਤਿਆਗੀ ਮੱਤੇ ਨੰਗਲ ਤੋਂ ਆਏ ਆ। ਅਸੀਂ ਵੀ ਸ਼ਰਧਾ ਦੇ ਫੁੱਲ ਭੇਟ ਕਰਨੇ ਆ ਮਹਾਂਪੁਰਖਾਂ ਨੂੰ, ਸੰਤ ਬਾਬਾ ਅਜੈਬ ਸਿੰਘ ਜੀ ਨੂੰ, ਕਿ ਜਿਨ੍ਹਾਂ ਦਾ ਸੁਭਾਅ ਬੜਾ ਮਿੱਠ ਬੋਲੜਾ ਸੀਗਾ, ਬਹੁਤ ਅੱਛੇ ਚੰਗੇ ਸੁਭਾਅ ਦੇ ਸਨ, ਕਦੇ ਗੁੱਸੇ ਕ੍ਰੋਧ ਵਿੱਚ ਆਏ ਨਜ਼ਰ ਨਹੀਂ ਸਨ ਆਏ। ਔਰ ਉਹਨਾਂ ਦੀਆਂ ਚੱਲ ਰਹੀਆਂ ਗੁਰੂ ਘਰ ਵਿੱਚ ਸੇਵਾਵਾਂ ਜਿਹੜੀਆਂ ਨੇ ਉਹ ਬੜੀ ਵੱਡੀ ਪੱਧਰ ਤੇ ਚੱਲਦੀਆਂ ਰਹੀਆਂ। ਸੋ ਗੁਰੂ ਪਿਆਰਿਓ, ਇਹੋ ਜਿਹੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਸਾਡਾ ਹਰੇਕ ਦਾ ਫਰਜ਼ ਬਣਦਾ। ਇਹ ਅਸੀਂ ਬੇਨਤੀ ਕਰਦੇ ਹਾਂ ਗੁਰੂ ਪਿਆਰਿਓ, ਐਸੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ, ਉਹਨਾਂ ਦੇ ਸਥਾਨ ਤੇ ਪਹੁੰਚਣਾ, ਉਹਨਾਂ ਵਰਗੀਆਂ ਸੇਵਾਵਾਂ ਤੇ ਉੱਤੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨੇ ਆ ਉਹਨਾਂ ਨੂੰ, ਕਿ ਜਿਨ੍ਹਾਂ ਨੇ ਬਹੁਤ ਵਧੀਆ ਸੇਵਾਵਾਂ ਕੀਤੀਆਂ ਨੇ, ਬਹੁਤ ਵਧੀਆ ਜੀਵਨ ਬਤੀਤ ਕੀਤਾ ਵਾ।